ਐਸਐਚਓ ਥਾਣਾ ਬਿਲਗਾ ਰਾਕੇਸ਼ ਕੁਮਾਰ ਦੀ ਅਗਵਾਈ ਹੇਠ ਅੱਜ ਵੱਡੇ ਪੱਧਰ ਤੇ ਚਾਈਨਾ ਡੋਰ ਵੇਚਣ ਦੀ ਸ਼ੱਕ ਦੇ ਚਲਦਿਆਂ ਦੁਕਾਨਾਂ ਦੀ ਬੜੀ ਬਾਰੀਕੀ ਨਾਲ ਚੈਕਿੰਗ ਕੀਤੀ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਐਸਐਚਓ ਰਾਕੇਸ਼ ਕੁਮਾਰ ਨੇ ਦੱਸਿਆ ਕਿ ਸੀਨੀਅਰ ਅਫਸਰਾਂ ਵੱਲੋਂ ਇਹ ਸਖਤ ਹਦਾਇਤਾਂ ਹਨ ਕਿ ਅਗਰ ਕੋਈ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਹੈ ਤਾਂ ਤੁਰੰਤ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਚਾਈਨਾ ਡੋਰ ਨਾਲ ਪਿਛਲੇ ਲੰਬੇ ਸਮੇਂ ਤੋਂ ਹਾਦਸੇ ਹੁੰਦੇ ਆ ਰਹੇ ਹਨ ਅਤੇ ਆਮ ਪਬਲਿਕ ਦਾ ਬਹੁਤ ਨੁਕਸਾਨ ਹੁੰਦਾ ਹੈ। ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬਹੁਤ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਅਤੇ ਕੁਝ ਥਾਵਾਂ ਤੇ ਬੇਸ਼ਕੀਮਤੀ ਜਾਨਾਂ ਵੀ ਚਲੀਆਂ ਗਈਆਂ ਹਨ।
ਸਰ, ਜੋ ਇਸ ਬਿਲਗੇ ਸ਼ਹਿਰ ਵਿਖੇ ਸਪੈਸ਼ਲ ਤੁਹਾਡੇ ਵੱਲੋਂ ਕਰ ਰਹੇ ਸਰਚ ਕਰ ਰਹੇ ਆ ਚਾਈਨਾ ਡੋਰ ਦੇ ਬਾਰੇ, ਇਸ ਬਾਰੇ ਕੀ ਕਹਿਣਾ ਤੁਹਾਡਾ?
ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰ ਹਰਕਮਲਪ੍ਰੀਤ ਸਿੰਘ ਖੱਕ ਜਲੰਧਰ ਰੂਰਲ ਜੀ ਵੱਲੋਂ ਸਪੈਸ਼ਲ ਦਸ ਤੋਂ ਲੈ ਕੇ ਪੰਜ ਵਜੇ ਤੱਕ ਅਹ, ਜ਼ਿਲ੍ਹਾ ਜਲੰਧਰ ਰੂਰਲ 'ਚ ਇੱਕ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ, ਸਪੈਸ਼ਲੀ ਚਾਈਨਾ ਡੋਰ ਦੇ ਅਗੇਂਸਟ ਹੈ। ਇਹਦੇ 'ਚ ਜਿਹੜੇ ਵੱਖ-ਵੱਖ ਕਸਬਿਆਂ ਸ਼ਹਿਰਾਂ 'ਚ ਜਿਹੜੀ ਹੈ ਸਪੈਸ਼ਲ ਪੁਲਿਸ ਪਾਰਟੀਆਂ ਭੇਜ ਕੇ ਜਿਹੜੀ ਹੈ ਚਾਈਨਾ ਡੋਰ ਜਿੱਥੇ ਵਿਕਦੀ ਹੈ ਜਾਂ ਜਿੱਥੇ ਪਤੰਗ ਵਿਕਦੇ ਨੇ, ਉੱਥੇ ਸਰਚ ਕੀਤੀ ਜਾ ਰਹੀ ਹੈ ਤੇ ਸਪੈਸ਼ਲੀ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਜਾ ਰਹੀ ਹੈ ਕਿ ਇਹ ਜਿਹੜੀ ਚਾਈਨਾ ਡੋਰ ਹੈ, ਇਹ ਖਤਰਨਾਕ ਹੈ- ਅ, ਹੈਗੀ ਹੈ ਤੇ ਇਹਨੂੰ ਜਿਹੜਾ ਇਹ ਨਾ ਵੇਚੀ ਜਾਵੇ, ਤੇ ਜੇ ਉਹਨਾਂ ਦੇ ਵੱਲੋਂ ਸਖਤ ਹਦਾਇਤ ਹੈ ਵੀ ਜੇ ਕੋਈ ਇਦਾਂ ਦਾ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਤੁਰੰਤ ਜਿਹੜੀ ਹੈ ਐਫ I R ਦਰਜ ਕੀਤੀ ਜਾਵੇ।
ਰਕੇਸ਼ ਕੁਮਾਰ ਜੀ, ਇਹ ਥਾਣਾ ਅਧੀਨ ਤਕਰੀਬਨ ਪੈਂਤੀ ਚਾਲੀ ਪਿੰਡ ਪੈਂਦੇ ਆਪਣੇ। ਅਹ ਹੁਣ ਤੱਕ ਕਿੰਨੇ ਕੁ ਪਰਚੇ ਹੋਏ ਇਸ ਸੰਬੰਧ ਵਿੱਚ?
ਇਸ ਸੰਬੰਧੀ ਇੱਕ ਪਰਚਾ ਦਰਜ ਹੋਇਆ ਜੀ, ਜਦੋਂ ਇਹ ਸਟਾਰਟ ਹੀ ਹੋਇਆ ਕੰਮ, ਤੇ ਜਿਹੜਾ ਮੇਨ ਬੰਦਾ ਸਪਲਾਈ ਕਰਦਾ ਸੀ, ਅਸੀਂ ਉਹਦੇ ਤੇ ਪਰਚਾ ਅ, ਦਰਜ ਕਰ ਦਿੱਤਾ, ਪੰਜ ਨੰਬਰ ਐਫ I R ਦਰਜ ਕੀਤੀ ਹੈ। ਤੇ ਉਸ ਤੋਂ ਬਾਅਦ ਜਿਹੜੀ ਹੈ ਬਿਲਗੇ 'ਚ ਕੋਈ ਪਤੰਗਬਾਜ਼ੀ ਵੀ ਨਹੀਂ ਹੋ ਰਹੀ ਤੇ ਚਾਈਨਾ ਡੋਰ ਵੀ ਵੇਚਣ ਵਾਲੀ ਜਾਂ ਖ- ਪਤੰਗ ਉਡਾਉਣ ਵਾਲੀ ਕੋਈ ਇਦਾਂ ਦੀ ਅ, ਨਹੀਂ ਘਟਨਾ ਹਾਲੇ ਤੱਕ ਧਿਆਨ ਚ ਆਈ।
ਇਸ ਸੰਬੰਧ ਵਿੱਚ ਕੋਈ ਪਬਲਿਕ ਮੀਟਿੰਗ ਵੀ ਕੀਤੀ ਕੋਈ?
ਹਾਂ, ਤੁਹਾਡੇ ਜਰੀਏ ਹੀ ਅਸੀਂ ਇੱਕ ਇਹ ਜਿਹੜੀ ਹੈ ਇੱਕ ਸੰਦੇਸ਼ ਦਿੱਤਾ ਸੀ ਲੋਕਾਂ ਨੂੰ, ਆਮ ਲੋਕਾਂ ਨੂੰ, ਚਾਈਨਾ ਡੋਰ ਵਾਲਿਆਂ ਨੂੰ। ਉਹ ਤੁਹਾਡੇ ਕਰਕੇ ਬੜੀ ਇਹਦੇ ਦਾ ਅਸਰ ਹੋਇਆ ਇਸ ਚੀਜ਼ ਦਾ ਤੇ ਇਦਾਂ ਦੀ ਕੋਈ ਮੁੜ ਕੇ ਨੌਬਤ ਨਹੀਂ ਆਈ ਸ਼- ਸ਼ਹਿਰ 'ਚ ਜਾਂ ਸਾਡੇ ਕਸਬੇ 'ਚ ਇੱਥੇ।
ਤੇ ਹੋਰ ਇਹਦੇ ਲਈ ਕੀ ਕੀਤਾ ਜਾ ਰਿਹਾ?
ਇਹਦੇ ਲਈ ਜਾਗਰੂਕਤੀ ਕਰ ਰਹੇ ਹਾਂ ਅਸੀਂ ਤੇ ਮਾਪਿਆਂ ਨੂੰ ਵੀ ਕਰ ਰਹੇ ਹਾਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਣ, ਉਹ ਜਦੋਂ ਪਤੰਗ ਉਡਾਉਂਦੇ ਨੇ ਉਹ ਚਾਈਨਾ ਡੋਰ ਨਾ ਯੂਜ਼ ਕਰਨ, ਤੇ ਜਿਹੜੇ ਪਤੰਗ ਵੇਚਦੇ ਨੇ ਜਾਂ ਡੋਰਾਂ ਵੇਚਦੇ ਨੇ, ਇਹ ਉਹਨਾਂ ਨੂੰ ਵੀ ਵਾਰਨਿੰਗ ਵੀ ਹੈ ਸਾਡੀ, ਚੇਤਾਵਨੀ ਵੀ ਹੈ ਤੇ ਹਦਾਇਤ ਵੀ ਹੈ ਕਿ ਉਹ ਚਾਈਨਾ ਡੋਰ ਜਿਹੜੀ ਇਹ ਨਾ ਖਰੀਦਣ ਤੇ ਨਾ ਵੇਚਣ।
ਅਹ ਇਹਦੇ ਲਈ ਕੋਈ ਪੰਚਾਇਤਾਂ ਨੂੰ ਵੀ ਕੋਈ ਹਦਾਇਤਾਂ ਕੀਤੀਆਂ?
ਨਹੀਂ, ਇਹ ਪਿੰਡਾਂ 'ਚ ਨਹੀਂ ਹੈਗਾ।
ਹਾਂ।
ਚਾਈਨਾ ਦਾ ਡੋਰ ਦਾ ਸੁਰ ਕਸਬੇ 'ਚ ਹੈਗਾ। ਪਿੰਡਾਂ 'ਚ ਪਤੰਗਬਾਜ਼ੀ ਦਾ ਬੱਚਿਆਂ ਨੂੰ ਇੰਟਰਸਟ ਨਹੀਂ ਹੈਗਾ। ਪਿੰਡਾਂ 'ਚ ਹੋਰ ਗੇਮਾਂ ਖੇਡਦੇ ਨੇ ਬੱਚੇ, ਗਰਾਊਂਡਾਂ 'ਚ ਜਾ ਕੇ ਖੇਡਦੇ ਨੇ, ਪਰ ਇਹ ਸਿਰਫ ਕਸਬੇ ਔਰ ਸ਼ਹਿਰਾਂ 'ਚ ਹੀ ਜ਼ਿਆਦਾ ਪਤੰਗ ਉਡਾਏ ਜਾਂਦੇ ਨੇ।
ਠੀਕ ਹੈ ਜੀ।